ਆ ਵੀਰੋ ڈاکੂਆਂ ਦੇ ਮੁੰਡਾ ਫਿਲਮ ਆ ਰਹੀ ਆ ਤੇ ਬੜੀ ਪ੍ਰਮੋਸ਼ਨ ਕੀਤੀ ਜਾ ਰਹੀ ਆ ਵੀ ਅਸੀਂ ਸਿੱਧੂ ਦਾ ਗਾਣਾ ਪਾ ਰਹੇ ਫਿਲਮ ਚ ਅਸੀਂ ਸਿੱਧੂ ਦਾ ਗਾਣਾ ਉਹ ਖਰੋੜਾ ਯਾ ਕਰਨ ਡਿਆ ਮੈਂ ਤੇ ਫੈਸਲਾ ਕੀਤਾ ਸੀ ਕਿ ਸਿੱਧੂ ਦਾ ਗਾਣਾ ਪਾਉਣਾ ਯਾ ਸਿੱਧੂ ਦਾ ਗਾਣਾ ਅਸੀਂ ਪਾਵਾਂਗੇ ਜਿਵੇਂ ਸਿੱਧੂ ਤੇ ਆਸਾਨ ਕਰ ਰਹੇ ਹੁੰਦੇ ਆ ਉਹ ਫਲੋਪੀਓ ਲਾਂਤੀਓ ਉਹ ਪੰਜਾਬ ਦੀਆਂ ਸਾਰੇ ਜਹਾਨ ਦੀਆਂ ਲਾਂ ਤਾਂ ਖਾਣ ਵਾਲੇ ਕੰਜਰੋਂ ਨਚਾਰੋ ਭੰਡੋ ਨੀਝ ਲੋਕੋ ਪੰਜਾਬ ਦਾ ਕਲਚਰ ਖਾਣ ਵਾਲਿਓ ਤੁਹਾਨੂੰ ਸਿੱਧੂ ਦੀ ਸਿੱਧੂ ਨੂੰ ਤੁਹਾਡੀ ਕੀ ਲੋੜ ਆ ਓਏ ਸਿੱਧੂ ਤੁਹਾਡਾ ਮਹਤਾਜ ਆ ਇਦਾਂ ਸ਼ੋਅ ਕਰ ਰਹੇ ਆ ਵੀ ਸਿੱਧੂ ਦਾ ਗਾਣਾ ਪਾ ਕੇ ਸਿੱਧੂ ਦੇ ਕੋਈ ਆਸਾਨ ਕਰ ਰਹੇ ਆ ਇਹਨਾਂ ਦੀਆਂ ਫਿਲਮਾਂ ਚੱਲ ਰਹੀ ਨਹੀਂ ਨਹੀਂ ਰਹੀਆਂ ਹੁਣ ਇਹਨਾਂ ਨੇ ਇੰਨਾ ਗੰਦ ਪਾਇਆ ਇੰਨਾ ਕ੍ਰਾਈਮ ਵਿਖਾਇਆ ਲੋਕਾਂ ਦੀ ਮੁੰਡਿਆਂ ਨੂੰ ਕ੍ਰਿਮੀਨਲ ਬਣਾਤਾ ਸਾਈਕੋਲੋਜੀਕਲੀ ਤੇ ਬਰਬਾਦ ਕਰਤਾ ਇਹਨਾਂ ਨੇ ਤੇ ਪੈਸੇ ਕਮਾਏ ਇਹਨਾਂ ਆਪ ਪੈਸੇ ਇਹਨਾਂ ਲਾਂਹ ਦੀਆਂ ਨੇ ਆ ਦੇਵ ਖਰਾੜੂ ਯਾ ਪੈਸੇ ਇਹਨਾਂ ਆਪ ਕਮਾਏ ਆ ਤੇ ਲੋਕਾਂ ਦੀ ਮੁੰਡਿਆਂ ਦੀ ਜਵਾਨੀ ਇਹ ਖਾ ਗਏ ਇਹ ਨਚਾਰ ਤੇ ਪੰਡ ਰਲ ਕੇ ਇੱਕ ਘਟਿਆ ਸੀ ਗ੍ਰੇਡ ਨਹੀਂ ਇਹ ਡੀਗ੍ਰੇਡ ਲੋਕ ਇਹਨਾਂ ਨੇ ਪੰਜਾਬ ਨੂੰ ਜੋਕਰ ਵਿਖਾਤਾ ਕੁੜੀਆਂ ਨੰਗੀਆਂ ਕਰਦੀਆਂ ਜਿੱਦਣ ਕੁੜੀਆਂ ਦਾ ਸਕੈਮ ਆਇਆ ਨਾ ਸਾਹਮਣੇ ਪੰਜਾਬ ਦੀਆਂ ਦਾ ਵੀ ਮਹਾਲੀ ਚੰਡੀਗੜ੍ਹ ਚ ਕਿੰਨੀਆਂ ਕੁੜੀਆਂ ਬਰਬਾਦ ਹੋਈਆਂ ਪੰਜਾਬ ਹਿੱਲਣਾ ਆ ਇਹਨਾਂ ਕਿੰਨੀਆਂ ਕੁੜੀਆਂ ਬਰਬਾਦ ਕੀਤੀਆਂ ਇਹਨਾਂ ਨੀਚਾ ਨੇ ਉਹ ਗੈਂਗਸਟਰ ਜਿਹੜੇ ਬਣਾਏ ਉਹ ਕੌਣ ਆ ਵਿਚਾਰੇ ਉਹ ਪੰਜਾ ਸਤਾ ਗਿੱਲਿਆਂ ਆੜਿਆਂ ਦੇ ਘਰਾਂ ਦੇ ਮੁੰਡੇ ਆ ਕੋਈ ਵੱਡਾ ਅਮੀਰ ਮੁੰਡਾ ਗੈਂਗਸਟਰ ਬਣਿਆ ਨਾ ਉਸਾ ਪੰਜਾਂ ਸੱਤਾਂ ਦਹਾਂ ਕਿੱਲਿਆਂ ਵਾਲਿਆਂ ਘਰਾਂ ਦੇ ਮੁੰਡੇ ਗੈਂਗਸਟਰ ਬਣੇ ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ ਜ਼ਿੰਦਗੀਆਂ ਕੀ ਉਹਨਾਂ ਦੇ ਵਿਆਹ ਹੋਣਗੇ ਕੀ ਉਹਨਾਂ ਦੇ ਵਿਆਹ ਹੋਣਗੇ ਉਹਨਾਂ ਦਾ ਫਿਊਚਰ ਕੀ ਹੋਊਗਾ ਉਹਨਾਂ ਦੀਆਂ ਇਹਨਾਂ ਨਚਾਰਾਂ ਦੇ ਭੰਡਾਂ ਨੇ ਮਿਲ ਕੇ ਨਸਲਾਂ ਖਤਮ ਕਰਦੀਆਂ ਨਸਲਾਂ ਇਹ ਆ ਦੇਵ ਖੜੂ ਜਾਂ ਇਦਾਂ ਕਰਨ ੜਿਆ ਜਿਵੇਂ ਸਿੱਧੂ ਮੂਸੇਵਾਲੇ ਦੇ ਆਸਾਨ ਕਰ ਰਿਹਾ ਹੁੰਦਾ ਓ ਪੰਜਾਬ ਦੇ ਲੋਕੋ ਜਾਗੋ ਯਾਰ ਤੁਹਾਨੂੰ ਇਹ ਸਾਰੇ ਗੰਦਮੰਦ ਨਾਲ ਮਿਲ ਕੇ ਖਾ ਗਏ ਕਦੋਂ ਜਾਗਣਾ ਤੁਸੀਂ ਪੂਰੀ ਜਵਾਨੀ ਖਾ ਗਏ ਯਾਰ ਪੂਰੀ ਜਵਾਨੀ ਖਾ ਗਏ ਇਹ ਗੰਦ ਇਹਨਾਂ ਦੀਆਂ ਫਿਲਮਾਂ ਦਾ ਬਾਈਕਾਟ ਕਰੋ ਲਾਂ ਤਾਂ ਪਾਓ ਇਹਨਾਂ ਨੂੰ ਲਾਂ ਤਾਂ ਇਹਨਾਂ ਕੰਜਰਾਂ ਨੂੰ ਇਹ ਕਲਾਕਾਰ ਉਹ ਕਲਾਕਾਰ ਵਰਿੰਦਰ ਹੁੰਦਾ ਸੀ ਕਲਾਕਾਰ ਉਹ ਲੁਧਿਆਣੇ ਵਾਲੇ ਹੁੰਦੇ ਸੀ ਦیدار ਸੰਧੂ ਜਮਲਾ ਜੱਟ ਤੇ ਉਹ ਹੋਰ ਕੁਲਦੀਪ ਮਾਨ ਕੇ ਚਮਕੀਲਾ ਤੇ ਉਹ ਸਾਰੇ ਉਹ ਕਲਾਕਾਰ ਹੁੰਦੇ ਇਹ ਨਚਾਰਾਂ ਨਚਾਰ ਇਹ ਜਵੀਰ ਮਲੀ ਵਾਲੇ ਨਚਾਰ ਤੇ ਭਾਂਡਿਆ ਇਹ ਇਦਾਂ ਇਹਨਾਂ ਨੇ ਆਪਣੀਆਂ ਫਿਲਮਾਂ ਚਲਾਉਣ ਵਾਸਤੇ ਫਿਲਮਾਂ ਚਲਾਉਣ ਵਾਸਤੇ ਇਹ ਪੰਜਾਬ ਨੂੰ ਜੋਕਰ ਬਣਾ ਕੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਮਿਸ ਗਾਈਡ ਕਰਤਾ ਮਿਸ ਗਾਈਡ ਕਰਤਾ ਇਹਨਾਂ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਦੇ ਲੋਕ ਕਦੋਂ ਸਮਝਣਗੇ ਯਾਰ ਕਦੋਂ ਅਕਲ ਕਰਨਗੇ ਓ ਯਾਰ ਅਕਲ ਕਰੋ ਯਾਰ ਅਕਲ ਕਰੋ ਇਹਨਾਂ ਦਾ ਬਾਈਕਾਡ ਕਰੋ ਇਹਨਾਂ ਦੇ ਚਾਰਾਂ ਭੰਡਾ ਦਾ ਨਸ਼ੇ ਚ ਪੰਜਾਬ ਦੀ ਜਵਾਨੀ ਖਤਮ ਹੋ ਗਈ ਇੱਕ ਪੀੜੀ ਸਮੈ ਖਾ ਗਈ ਇੱਕ ਪੀੜੀ ਚਟਾ ਖਾ ਗਿਆ ਤੇ ਅਗਲੀ ਪੀੜੀ ਵਿਦੇਸ਼ਾਂ ਚ ਦਿਹਾੜੀਆਂ ਕਰਨ ਨੂੰ ਲੱਭਦੀ ਫਿਰਦੀ ਆ ਇਹ ਨਚਾਰ ਕਿਹੜਾ ਪੰਜਾਬ ਖਾਇ ਨਾ ਇਹਨਾਂ ਦੇ ਭੰਡਾ ਨੇ ਕਿਹੜਾ ਪੰਜਾਬ ਉਹ ਪੰਜਾਬ ਕਿੱਥੇ ਆ ਉਹ ਪੰਜਾਬ ਹੈ ਕਿੱਥੇ ਮੈਨੂੰ ਦੱਸੋ ਵੀ ਉਹ ਜਿਹੜਾ ਇਹਨਾਂ ਵਿਖਾਇਆ ਨਿਚਾਰਾਂ ਦੇ ਪੰਡਾਂ ਨੇ ਐਨ ਆਰ ਆਈ ਇਹਨਾਂ ਨੇ ਲੁੱਟੇ ਬੱਲੇ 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 ਓ ਹੋ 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 ਜਦੋਂ ਐਨ ਆਰ ਆਈਆਂ ਦੀ ਲੁੱਟ ਸਾਹਮਣੇ ਆਈ ਤੇ ਜਦੋਂ ਪੰਜਾਬ ਦੀਆਂ ਕੁੜੀਆਂ ਦਾ ਸ਼ੋਸ਼ਣ ਸਾਹਮਣੇ ਆਇਆ ਪੰਜਾਬ ਹਿੱਲਣਾ ਆ ਹਿੱਲਣਾ ਉਹ ਕਲਾਕਾਰ ਨਿਹਾਨੇ ਵਾਲੇ ਹੁੰਦੇ ਸੀ ਕਲਾਕਾਰ ਵਰਿੰਦਰ ਹੁੰਦਾ ਸੀ ਸੀਨਾ ਠੋਕ ਕੇ ਕਹਿੰਦਾ ਡਾਰ ਨਹੀਂ ਕਹੇ ਭੈਣ ਚੋਦਾ ਮੈਨੂੰ ਇਹ ਨਚਾਰ ਭੰਡ ਪੰਜਾਬ ਨੂੰ ਖਾ ਰਿਆ ਖਾ ਰਿਆ ਨਚਾਰ ਭੰਡ ਪੰਜਾਬ ਨੂੰ ਇਹ ਨਚਾਰ ਆ ਭੰਡ ਆ ਇਹਨਾਂ ਦਾ ਕੋਈ دین ਧਰਮ ਨਹੀਂ ਕੋਈ ਜਬੀਰ ਨਹੀਂ ਇਹਨਾਂ ਤੋਂ ਬਚੋ ਇਹ ਮਾਰਾ ਮਾਰਾ ਕਲਚਰ ਵਿਖਾ ਵਿਖਾ ਕੇ ਇੱਕ ਫੇਕ ਕਲਚਰ ਵਿਖਾ ਵਿਖਾ ਕੇ ਪੰਜਾਬ ਨੂੰ ਖਾ ਰਿਆ ਖਾ ਰਿਆ ਪੰਜਾਬ ਨੂੰ ਪੰਜਾਬ ਨੂੰ ਖਾ ਰਿਆ ਇਹ ਖਾ ਰਿਆ ਇਹਨਾਂ ਤੋਂ ਬਚੋ ਪੰਜਾਬ ਦੇ ਲੋਕੋ ਇਹਨਾਂ ਤੋਂ ਬਚਣਾ ਪੈਣਾ ਇਹ ਸੱਪ ਤੋਂ ਜ਼ਹਿਰੀਲੇ ਆ ਸੱਪ ਦੇ ਪੈਰ ਆਵੇ ਤਾਂ ਡੰਗ ਮਾਰਦਾ ਇਹ ਇਹ ਪੈਸੇ ਕਮਾਉਣ ਵਾਸਤੇ ਇਹਨਾਂ ਕਰੋੜਾਂ ਰੁਪਏ ਅੰਦਰ ਕਰ ਲਿਆ ਕਰੋੜਾਂ ਰੁਪਏ ਪੰਜਾਬ ਦੇ ਸਮਾਜ ਨੂੰ ਡੰਗ ਕੇ ਇਹ ਡੰਗਦੇ ਰਹਿਣਗੇ ਜਦ ਤੱਕ ਤੁਸੀਂ ਅੱਖਾਂ ਨਹੀਂ ਖੋਲੋਗੇ ਡੰਗਦੇ ਰਹਿਣਗੇ ਵੀਰੋ ਇਹ ਡੰਗਦੇ ਰਹਿਣਗੇ ਸਿਆਣੇ ਬਣੋ ਸਿਆਣੇ ਬਣੋ ਪੰਜਾਬ ਦੇ ਲੋਕੋ ਕਿਹੜੀ ਫਿਲਮ ਇਹਦਾ ਪੰਜਾਬ ਦੇ ਮੁੱਦੇ ਤੇ ਬਣਾਈ ਆ ਕਿੰਨੇ ਕਿਸਾਨ ਆਤਮ ਹੱਤਿਆ ਕਰ ਗਏ ਪੰਜਾਬ ਚ ਸਾਡੀਆਂ ਧੀਆਂ ਭੈਣਾਂ ਉਹ ਸਾਡੀਆਂ ਜਾਂ ਕੀ ਦੀਆਂ ਯਾਰ ਉਹ ਸਾਡੀਆਂ ਪੰਜਾ ਪੰਜਾ 10-10 ਕੱਲੇ ਆਲਿਆਂ ਦੀਆਂ ਧੀਆਂ ਭੈਣਾਂ ਜਿਹੜੀਆਂ ਪੰਜਾਬ ਚ 300 300 ਡਾਲਰ ਤੇ ਆਪਣਾ ਸਰੀਰ ਵੇਚਣ ਡੀਆਂ ਹੈ ਕਿਹੜੀ ਫਿਲਮ ਬਣਾਈ ਜਾਂਦਾ ਉਹ ਜਦੋਂ ਡਾਂਕਰ ਡਾਂਗੀ ਲਾ ਕੇ ਜਾਂਦੇ ਉਥੇ ਜਨਾਨੀਆਂ ਨਾਲ ਕੀ ਹੁੰਦਾ ਕਿਹੜੀ ਫਿਲਮ ਬਣਾਈ ਜਾਂਦਾ ਪੰਜਾਬ ਦੀਆਂ ਜਮੀਨਾ ਯਾਰ ਹੋ ਗਿਆ ਕਿਹੜੀ ਫਿਲਮ ਬਣਾਈਏ ਨਾ ਜਦੋਂ ਕਿਸਾਨੀ ਧਰਨਾ ਲੱਗਾ ਹੀ ਅਸਲੀ ਜਲਾ ਉੱਥੇ ਕੋਈ ਨਚਾਰ ਭੰਡ ਗਿਆ ਇਹ ਸਿਰਫ ਉਥੇ 2-2 ਮਿੰਟ ਵਾਸਤੇ ਫੋਟੋਆਂ ਖਿਚਾਉਣ ਗਏ ਸੀ ਦੁੱਖ ਦੱਸਣ ਵਾਸਤੇ ਵੀ ਕਿਤੇ ਨਾ ਗਏ ਸਾਡੀਆਂ ਫਿਲਮਾਂ ਨਹੀਂ ਵੇਖਣੀਆਂ ਲੋਕਾਂ ਦੇ ਬਾਈਕਾਟ ਨਾ ਹੋ ਜਾਏ ਇਹਨਾਂ ਨਚਾਰਾਂ ਭੰਡਾਂ ਤੋਂ ਬਜੋ ਇਹ ਬਹੁਤ ਗੰਦੇ ਲੋਕ ਆ ਇਹ ਬਹੁਤ ਗੰਦੇ ਲੋਕ ਆ ਇਨਾਂ ਤੋਂ ਬਚੋ ਇਨਾਂ ਤੋਂ ਬਚੋ ਵੀਰੋ ਪੰਜਾਬ ਦੇ ਲੋਕੋ ਜਾਗੋ ਯਾਰ ਜਾਗੋ ਮੈਂ ਕੋਈ ਤੁਹਾਡਾ ਦੁਸ਼ਮਣ ਨਹੀਂ ਹੈਗਾ ਮੈਂ ਵੀ ਉਹਨਾਂ ਲੋਕਾਂ ਚੋਂ ਇੱਕ ਇਹਨਾਂ ਗੰਦੇ ਲੋਕਾਂ ਨੇ ਜਿਨ੍ਹਾਂ ਨੂੰ ਡੰਗਿਆ ਉਸੇ ਸਮਾਜ ਚੋਂ ਮੈਂ ਵੀ ਇੱਕ ਬੰਦਾ ਵੀਰੋ ਗੈਂਗਸਟਰ ਬਣਾਤੀ ਪੰਜਾਬ ਦੀ ਜਵਾਨੀ ਲੋਕਾਂ ਨੂੰ ਪੰਪ ਦੇ ਦੇ ਨਕਲੀ ਗਾਣੇ ਵਿਖਾਵ ਖਾ ਕੇ ਆਪ ਸਾਰੇ ਕਿਉਂ ਨਹੀਂ ਗੈਂਗਸਟਰ ਬਣੇ ਪੈਂਦੇ ਡੰਗ ਇਹ ਜਿੰਨੇ ਫੁਕਰੇ ਇਹਨਾਂ ਗਾਣੇ ਕੱਢੇ ਆ ਇਹ ਆਪ ਕਿਉਂ ਨਹੀਂ ਗੈਂਗਸਟਰ ਬਣੇ ਇਹਨਾਂ ਦੇ ਭਰਾ ਕਿਉਂ ਨਹੀਂ ਗੈਂਗਸਟਰ ਬਣੇ ਕਿਹੇ ਵੀ ਕਲਾਕਾਰ ਸਿੰਗਰ ਦਾ ਭਰਾ ਨਚਾਰ ਦਾ ਭਰਾ ਗੈਂਗਸਟਰ ਹੈਗਾ ਇਹ ਆਮ ਜਵਾਨੀ ਨੂੰ ਖਾ ਗਏ ਡੰਗ ਗਏ ਡੰਗ ਗਏ ਪੰਜਾਬ ਦੀ ਜਵਾਨੀ ਨੂੰ ਉਹ ਜਾਗੋ ਪੰਜਾਬ ਦੇ ਲੋਕੋ ਜਾਗੋ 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 ਇਹਨਾਂ ਦਾ ਬਾਈਕਾਟ ਕਰੋ ਕੰਜਰਾਂ ਦਾ ਟੋਟਲ ਬਾਈਕਾਟ ਕਰੋ ਇਹਨਾਂ ਕੰਜਰਾਂ ਦਾ ਆ ਵੀਰੋ ڈاکੂਆਂ ਦੇ ਮੁੰਡਾ ਫਿਲਮ ਆ ਰਹੀ ਆ ਤੇ ਬੜੀ ਪ੍ਰਮੋਸ਼ਨ ਕੀਤੀ ਜਾ ਰਹੀ ਆ ਵੀ ਅਸੀਂ ਸਿੱਧੂ ਦਾ ਗਾਣਾ ਪਾ ਰਹੇ ਫਿਲਮ ਚ ਅਸੀਂ ਸਿੱਧੂ ਦਾ ਗਾਣਾ ਉਹ ਖਰੋੜਾ ਯਾ ਕਰਨ ਡਿਆ ਮੈਂ ਤੇ ਫੈਸਲਾ ਕੀਤਾ ਸੀ ਕਿ ਸਿੱਧੂ ਦਾ ਗਾਣਾ ਪਾਉਣਾ ਯਾ ਸਿੱਧੂ ਦਾ ਗਾਣਾ ਅਸੀਂ ਪਾਵਾਂਗੇ ਜਿਵੇਂ ਸਿੱਧੂ ਤੇ ਆਸਾਨ ਕਰ ਰਹੇ ਹੁੰਦੇ ਆ ਉਹ ਫਲੋਪੀ ਉਹ ਲਾਂਦੀਓ ਉਹ ਪੰਜਾਬ ਦੀਆਂ ਸਾਰੇ ਜਹਾਨ ਦੀਆਂ ਲਾਹਨ ਤਾਂ ਖਾਣ ਵਾਲੇ ਕੰਜਰੋਂ ਨਚਾਰੋ ਭੰਡੋ ਨੀਚ ਲੋਕੋ ਪੰਜਾਬ ਦਾ ਕਲਚਰ ਖਾਣ ਵਾਲਿਓ ਤੁਹਾਨੂੰ ਸਿੱਧੂ ਦੀ ਸਿੱਧੂ ਨੂੰ ਤੁਹਾਡੀ ਕੀ ਲੋੜ ਆ ਓਏ ਸਿੱਧੂ ਤੁਹਾਡਾ ਮਹਤਾਜ ਆ ਇਦਾਂ ਸ਼ੋਅ ਕਰ ਰਹੇ ਆ ਵੀ ਸਿੱਧੂ ਦਾ ਗਾਣਾ ਪਾ ਕੇ ਸਿੱਧੂ ਦੇ ਕੋਈ ਆਸਾਨ ਕਰ ਰਹੇ ਆ ਇਹਨਾਂ ਦੀਆਂ ਫਿਲਮਾਂ ਚੱਲ ਰਹੀ ਨਹੀਂ ਨਹੀਂ ਰਹੀਆਂ ਹੁਣ ਇਹਨਾਂ ਨੇ ਇੰਨਾ ਗੰਦ ਪਾਇਆ ਇੰਨਾ ਕ੍ਰਾਈਮ ਵਿਖਾਇਆ ਲੋਕਾਂ ਦੀ ਮੁੰਡਿਆਂ ਨੂੰ ਕ੍ਰਿਮੀਨਲ ਬਣਾਤਾ ਸਾਈਕੋਲੋਜੀਕਲੀ ਤੇ ਬਰਬਾਦ ਕਰਤਾ ਇਹਨਾਂ ਨੇ ਤੇ ਪੈਸੇ ਕਮਾਏ ਇਹਨਾਂ ਆਪ ਪੈਸੇ ਇਹਨਾਂ ਲਾਂਹਦਿਆਂ ਨੇ ਆ ਦੇਵ ਖਰਾੜੂ ਯਾ ਪੈਸੇ ਇਹਨਾਂ ਆਪ ਕਮਾਏ ਆ ਤੇ ਲੋਕਾਂ ਦੀ ਮੁੰਡਿਆਂ ਦੀ ਜਵਾਨੀ ਇਹ ਖਾ ਗਏ ਇਹ ਨਚਾਰ ਤੇ ਪੰਡ ਰਲ ਕੇ ਇੱਕ ਘਟਿਆ ਸੀਗਰੇਟ ਨਹੀਂ ਇਹ ਡੀ ਗ੍ਰੇਡ ਲੋਕ ਇਹਨਾਂ ਨੇ ਪੰਜਾਬ ਨੂੰ ਜੋਕਰ ਵਖਾਤਾ ਕੁੜੀਆਂ ਨੰਗੀਆਂ ਕਰਦੀਆਂ ਜਿੱਦਣ ਕੁੜੀਆਂ ਦਾ ਸਕੈਮ ਆਇਆ ਨਾ ਸਾਹਮਣੇ ਪੰਜਾਬ ਦੀਆਂ ਦਾ ਵੀ ਮਹਾਲੀ ਚੰਡੀਗੜ੍ਹ ਚ ਕਿੰਨੀਆਂ ਕੁੜੀਆਂ ਬਰਬਾਦ ਹੋਈਆਂ ਪੰਜਾਬ ਹਿਲਣਾ ਆ ਇਹਨਾਂ ਕਿੰਨੀਆਂ ਕੁੜੀਆਂ ਬਰਬਾਦ ਕੀਤੀਆਂ ਇਹਨਾਂ ਨੀਚਾ ਨੇ ਉਹ ਗੈਂਗਸਟਰ ਜਿਹੜੇ ਬਣਾਏ ਉਹ ਕੌਣ ਆ ਵਿਚਾਰੇ ਉਹ ਪੰਜਾ ਸਤਾ ਗਿੱਲਿਆਂ ਵਾਲਿਆਂ ਦੇ ਘਰਾਂ ਦੇ ਮੁੰਡੇ ਆ ਕੋਈ ਵੱਡਾ ਅਮੀਰ ਮੁੰਡਾ ਗੈਂਗਸਟਰ ਬਣਿਆ ਨਾ ਉਹ ਸਭ ਪੰਜਾਂ ਸੱਤਾਂ ਦਹਾਂ ਕਿੱਲਿਆਂ ਵਾਲਿਆਂ ਘਰਾਂ ਦੇ ਮੁੰਡੇ ਗੈਂਗਸਟਰ ਬਣੇ ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ ਜ਼ਿੰਦਗੀਆਂ ਕੀ ਉਹਨਾਂ ਦੇ ਵਿਆਹ ਹੋਣਗੇ ਕੀ ਉਹਨਾਂ ਦੇ ਵਿਆਹ ਹੋਣਗੇ ਉਹਨਾਂ ਦਾ ਫਿਊਚਰ ਕੀ ਹੋਊਗਾ ਉਹਨਾਂ ਦੀਆਂ ਇਹਨਾਂ ਨਚਾਰਾਂ ਦੇ ਭੰਡਾਂ ਨੇ ਮਿਲ ਕੇ ਨਸਲਾਂ ਖਤਮ ਕਰਦੀਆਂ ਨਸਲਾਂ ਇਹ ਆ ਦੇਵ ਖੜੜੂ ਇਹ ਇਦਾਂ ਕਰਨ ਰਿਹਾ ਜਿਵੇਂ ਸਿੱਧੂ ਮੂਸੇਵਾਲੇ ਦੇ ਆਸਾਨ ਕਰ ਰਿਹਾ ਹੁੰਦਾ ਉਹ ਪੰਜਾਬ ਦੇ ਲੋਕੋ ਜਾਗੋ ਯਾਰ ਤੁਹਾਨੂੰ ਇਹ ਸਾਰੇ ਗੰਦਮੰਦ ਰਾਲ ਮਿਲ ਕੇ ਖਾ ਗਏ ਕਦੋਂ ਜਾਗਣਾ ਤੁਸੀਂ ਪੂਰੀ ਜਵਾਨੀ ਖਾ ਗਏ ਯਾਰ ਪੂਰੀ ਜਵਾਨੀ ਖਾ ਗਏ ਇਹ ਗੰਦ ਇਹਨਾਂ ਦੀਆਂ ਫਿਲਮਾਂ ਦਾ ਬਾਈਕਾਟ ਕਰੋ ਲਾਣ ਤਾਂ ਪਾਓ ਇਹਨਾਂ ਨੂੰ ਲਾਣ ਤਾਂ ਇਹਨਾਂ ਕੰਜਰਾਂ ਨੂੰ ਇਹ ਕਲਾਕਾਰ ਉਹ ਕਲਾਕਾਰ ਵਰਿੰਦਰ ਹੁੰਦਾ ਹੀ ਕਲਾਕਾਰੋ ਲੁਧਿਆਣੇ ਵਾਲੇ ਹੁੰਦੇ ਸੀ ਦਦਾਰ ਸੰਧੂ ਜਮਲਾ ਜੱਟ ਤੇ ਉਹ ਹੋਰ ਕੁਲਦੀਪ ਮਾਨ ਕੇ ਚਮਕੀਲਾ ਤੇ ਉਹ ਸਾਰੇ ਉਹ ਕਲਾਕਾਰ ਹੁੰਦੇ ਇਹ ਨਚਾਰ ਆ ਨਚਾਰ ਇਹ ਜਵੀਰ ਮਲੀ ਵਾਲੇ ਨਚਾਰ ਤੇ ਭਾਂਡਿਆ ਇਹ ਇਦਾਂ ਇਹਨਾਂ ਨੇ ਆਪਣੀਆਂ ਫਿਲਮਾਂ ਚਲਾਉਣ ਵਾਸਤੇ ਫਿਲਮਾਂ ਚਲਾਉਣ ਵਾਸਤੇ ਇਹ ਪੰਜਾਬ ਨੂੰ ਜੋਕਰ ਬਣਾ ਕੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਮਿਸ ਗਾਈਡ ਕਰਤਾ ਮਿਸ ਗਾਈਡ ਕਰਤਾ ਇਹਨਾਂ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਦੇ ਲੋਕ ਕਦੋਂ ਸਮਝਣਗੇ ਯਾਰ ਕਦੋਂ ਅਕਲ ਕਰਨਗੇ ਉਹ ਯਾਰ ਅਕਲ ਕਰੋ ਯਾਰ ਅਕਲ ਕਰੋ ਇਹਨਾਂ ਦਾ ਬਾਈਕਾਡ ਕਰੋ ਇਹਨਾਂ ਦੇ ਚਾਰਾਂ ਭੰਡਾ ਦਾ ਨਸ਼ੇ ਚ ਪੰਜਾਬ ਦੀ ਜਵਾਨੀ ਖਤਮ ਹੋ ਗਈ ਇੱਕ ਪੀੜੀ ਸਮੈ ਖਾ ਗਈ ਇੱਕ ਪੀੜੀ ਚਟਾ ਖਾ ਗਿਆ ਤੇ ਅਗਲੀ ਪੀੜੀ ਵਿਦੇਸ਼ਾਂ ਚ ਦਿਹਾੜੀਆਂ ਕਰਨ ਨੂੰ ਲੱਭਦੀ ਫਿਰਦੀ ਆ ਇੰਨੇ ਚਾਰ ਕਿਹੜਾ ਪੰਜਾਬ ਖਾਇ ਨਾ ਨਿਚਾਰਾਂ ਦੇ ਪੰਡਾ ਨੇ ਕਿਹੜਾ ਪੰਜਾਬ ਉਹ ਪੰਜਾਬ ਕਿੱਥੇ ਆ ਉਹ ਪੰਜਾਬ ਹੈ ਕਿੱਥੇ ਮੈਨੂੰ ਦੱਸੋ ਵੀ ਉਹ ਜਿਹੜਾ ਇਹਨਾਂ ਵਿਖਾਇਆ ਨਾ ਨਿਚਾਰਾਂ ਦੇ ਪੰਡਾ ਨੇ ਐਨ ਆਰ ਆਈ ਇਹਨਾਂ ਨੇ ਲੁੱਟੇ ਬੱਲੇ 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 ਓਹੋ ਜਦੋਂ ਐਨ ਆਰ ਆਈਆਂ ਦੀ ਲੁੱਟ ਸਾਹਮਣੇ ਆਈ ਤੇ ਜਦੋਂ ਪੰਜਾਬ ਦੀਆਂ ਕੁੜੀਆਂ ਦਾ ਸ਼ੋਸ਼ਣ ਸਾਹਮਣੇ ਆਇਆ ਪੰਜਾਬ ਹਿੱਲਣਾ ਆ ਹਿੱਲਣਾ ਉਹ ਕਲਾਕਾਰ ਨਿਹਾਨੇ ਵਾਲੇ ਹੁੰਦੇ ਸੀ ਕਲਾਕਾਰ ਵਰਿੰਦਰ ਹੁੰਦਾ ਸੀ ਸੀਨਾ ਠੋਕ ਕੇ ਕਹਿੰਦਾ ਡਰ ਨਹੀਂ ਕਹੇ ਭੈਣ ਚੋਦਾ ਮੈਨੂੰ ਇਹ ਨਚਾਰ ਭੰਡ ਪੰਜਾਬ ਨੂੰ ਖਾ ਰਿਆ ਖਾ ਰਿਆ ਨਚਾਰ ਭੰਡ ਪੰਜਾਬ ਨੂੰ ਇਹ ਨਚਾਰ ਆ ਭੰਡ ਆ ਇਹਨਾਂ ਦਾ ਕੋਈ دین ਧਰਮ ਨਹੀਂ ਕੋਈ ਜਬੀਰ ਨਹੀਂ ਇਹਨਾਂ ਤੋਂ ਬਚੋ ਇਹ ਮਾਰਾ ਮਾਰਾ ਕਲਚਰ ਵਿਖਾ ਵਿਖਾ ਕੇ ਇੱਕ ਫੇਕ ਕਲਚਰ ਵਿਖਾ ਵਿਖਾ ਕੇ ਪੰਜਾਬ ਨੂੰ ਖਾਰਿਆ ਖਾਰਿਆ ਪੰਜਾਬ ਨੂੰ ਪੰਜਾਬ ਨੂੰ ਖਾਰਿਆ ਏ ਖਾਰਿਆ ਇਹਨਾਂ ਤੋਂ ਬਚੋ ਪੰਜਾਬ ਦੇ ਲੋਕੋ ਇਹਨਾਂ ਤੋਂ ਬਚਣਾ ਪੈਣਾ ਇਹ ਸੱਪ ਤੋਂ ਜ਼ਹਿਰੀਲੇ ਆ ਸੱਪ ਦੇ ਪੈਰ ਆਵੇ ਤਾਂ ਡੰਗ ਮਾਰਦਾ ਇਹ ਇਹ ਪੈਸੇ ਕਮਾਉਣ ਵਾਸਤੇ ਇਹਨਾਂ ਕਰੋੜਾਂ ਰੁਪਏ ਅੰਦਰ ਕਰ ਲਿਆ ਕਰੋੜਾਂ ਰੁਪਏ ਪੰਜਾਬ ਦੇ ਸਮਾਜ ਨੂੰ ਡੰਗ ਕੇ ਇਹ ਡੰਗਦੇ ਰਹਿਣਗੇ ਜਦ ਤੱਕ ਤੁਸੀਂ ਅੱਖਾਂ ਨਹੀਂ ਖੋਲੋਗੇ ਡੰਗਦੇ ਰਹਿਣਗੇ ਵੀਰੋ ਇਹ ਡੰਗਦੇ ਰਹਿਣਗੇ ਸਿਆਣੇ ਬਣੋ ਸਿਆਣੇ ਬਣੋ ਪੰਜਾਬ ਦੇ ਲੋਕੋ ਕਿਹੜੀ ਫਿਲਮ ਇਹਦਾ ਪੰਜਾਬ ਦੇ ਮੁੱਦੇ ਤੇ ਬਣਾਈਆਂ ਕਿੰਨੇ ਕਿਸਾਨ ਆਤਮ ਹੱਤਿਆ ਕਰ ਗਏ ਪੰਜਾਬ ਚ ਸਾਡੀਆਂ ਧੀਆਂ ਪੈਣਾ ਉਹ ਸਾਡੀਆਂ ਜਾਂ ਕੀ ਦੀਆਂ ਯਾਰ ਉਹ ਸਾਡੀਆਂ ਪੰਜਾ ਪੰਜਾਂ ਦਾਹਾਂ ਦਾਹ ਕੱਲੇ ਆਲਿਆਂ ਦੀਆਂ ਧੀਆਂ ਪੈਣਾ ਜਿਹੜੀਆਂ ਪੰਜਾਬ ਚ 300 300 ਡਾਲਰ ਤੇ ਆਪਣਾ ਸਰੀਰ ਵੇਚਣ ਡੀਆਂ ਹੈ ਕਿਹੜੀ ਫਿਲਮ ਬਣਾਈਏ ਨਾ ਉਹ ਜਦੋਂ ਡਾਂਕਰ ਡਾਂਗੀ ਲਾ ਕੇ ਜਾਂਦੇ ਉਥੇ ਜਨਾਨੀਆਂ ਨਾਲ ਕੀ ਹੁੰਦਾ ਕਿਹੜੀ ਫਿਲਮ ਬਣਾਈਏ ਨਾ ਪੰਜਾਬ ਦੀਆਂ ਜ਼ਮੀਨਾਂ ਜਹਿਰ ਹੋ ਗਈਆਂ ਕਿਹੜੀ ਫਿਲਮ ਬਣਾਈਏ ਨਾ ਜਦੋਂ ਕਿਸਾਨੀ ਧਰਨਾ ਲੱਗਾ ਹੀ ਅਸਲੀ ਵਾਲਾ ਉਥੇ ਕੋਈ ਨਿਚਾਰ ਪੰਡ ਗਿਆ ਇਹ ਸਿਰਫ ਉਥੇ 2-2 ਮਿੰਟ ਵਾਸਤੇ ਫੋਟੋਆਂ ਖਿਚਾਉਣ ਗਏ ਸੀ ਦੱਸਣ ਵਾਸਤੇ ਕਿਤੇ ਨਾ ਗਏ ਸਾਡੀਆਂ ਫਿਲਮਾਂ ਨਹੀਂ ਵੇਖਣੀਆਂ ਲੋਕਾਂ ਦੇ ਬਾਈਕਾਟ ਨਾ ਹੋ ਜਾਏ ਇਹਨਾਂ ਨਚਾਰਾਂ ਭੰਡਾਂ ਤੋਂ ਬਚੋ ਇਹ ਬਹੁਤ ਗੰਦੇ ਲੋਕ ਆ ਇਹ ਬਹੁਤ ਗੰਦੇ ਲੋਕ ਆ ਇਹਨਾਂ ਤੋਂ ਬਚੋ ਇਹਨਾਂ ਤੋਂ ਬਚੋ ਵੀਰੋ ਪੰਜਾਬ ਦੇ ਲੋਕੋ ਜਾਗੋ ਯਾਰ ਜਾਗੋ ਮੈਂ ਕੋਈ ਤੁਹਾਡਾ ਦੁਸ਼ਮਣ ਨਹੀਂ ਹੈਗਾ ਮੈਂ ਵੀ ਉਹਨਾਂ ਲੋਕਾਂ ਚੋਂ ਇੱਕ ਇਹਨਾਂ ਗੰਦੇ ਲੋਕਾਂ ਨੇ ਜਿਨ੍ਹਾਂ ਨੂੰ ਡੰਗਿਆ ਉਸੇ ਸਮਾਜ ਚੋਂ ਮਵੀ ਇੱਕ ਬੰਦਾ ਵੀਰੋ ਗੈਂਗਸਟਰ ਬਣਾਤੀ ਪੰਜਾਬ ਦੀ ਜਵਾਨੀ ਲੋਕਾਂ ਨੂੰ ਪੰਪ ਦੇ ਦੇ ਨਕਲੀ ਗਾਣੇ ਵਿਖਾਵ ਖਾ ਕੇ ਆਪ ਸਾਰੇ ਕਿਉਂ ਨਹੀਂ ਗੈਂਗਸਟਰ ਬਣੇ ਭੰਦੇ ਟੰਗ ਇਹ ਜਿੰਨੇ ਫੁਕਰੇ ਇਹਨਾਂ ਗਾਣੇ ਕੱਢੇ ਆ ਇਹ ਆਪ ਕਿਉਂ ਨਹੀਂ ਗੈਂਗਸਟਰ ਬਣੇ ਇਹਨਾਂ ਦੇ ਭਰਾ ਕਿਉਂ ਨਹੀਂ ਗੈਂਗਸਟਰ ਬਣੇ ਕਿਹੇ ਵੀ ਕਲਾਕ ਸਿੰਗਰ ਦਾ ਭਰਾ ਨਚਾਰ ਦਾ ਭਰਾ ਗੈਂਗਸਟਰ ਹੈਗਾ ਇਹ ਆਮ ਜਵਾਨੀ ਨੂੰ ਖਾ ਗਏ ਡੰਗ ਗਏ ਡੰਗ ਗਏ ਪੰਜਾਬ ਦੀ ਜਵਾਨੀ ਨੂੰ ਉਹ ਜਾਗੋ ਪੰਜਾਬ ਦੇ ਲੋਕੋ ਜਾਗੋ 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 ਇਹਨਾਂ ਦਾ ਬਾਈਕਾਟ ਕਰੋ ਕੰਜਰਾਂ ਦਾ ਟੋਟਲ ਬਾਈਕਾਟ ਕਰੋ ਇਹਨਾਂ ਕੰਜਰਾਂ ਦਾ